SHO ਜਿਹੜਾ ਇਲਾਕੇ ਦਾ ਹੁੰਦਾ ਆ, ਉਹਨੂੰ ਇਹ ਪਤਾ ਹੁੰਦਾ ਆ ਕਿ ਮੇਰੇ ਏਰੀਏ 'ਚ ਕੀ ਹੋ ਰਿਹਾ ਆ। ਸਾਲ ਤੋਂ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਗਊ ਕੱਟ ਕੇ, ਉਹਦਾ ਮਾਸ ਪੈਕ ਕਰਕੇ, ਫਰੀਜ਼ਰ ਲੱਗਾ ਸੀ, ਫੈਕਟਰੀ ਸੀ, ਸਪਲਾਈ ਹੁੰਦਾ ਰਿਹਾ। ਕੀ SHO ਨੂੰ ਭਿਣਕ ਨਹੀਂ ਲੱਗੀ ਜੀ? ਸਭ ਤੋਂ ਪਹਿਲਾਂ ਕਿ ਜਦੋਂ ਫੈਕਟਰੀ ਦਾ ਪਰਦਾ ਫਾਸ਼ ਹੋਇਆ ਸੀ, ਉਦੋਂ ਉਹਨਾਂ ਦਾ ਫਰਜ਼ ਬਣਦਾ ਸੀ, ਜਿਹੜੇ ਗਊ ਰਕਸ਼ਕ ਹੈਗੇ ਨੇ, ਉਹ ਮੌਕੇ ਤੇ ਪਹੁੰਚਦੇ। ਉਹ ਨਹੀਂ ਪਹੁੰਚੇ। ਗੱਲ ਇਹ ਆ, ਮਾੜੀ ਗੱਲ ਇਹ ਆ ਕਿ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ, ਗੁਰੂ ਪੈਗੰਬਰਾਂ ਦੀ ਧਰਤੀ ਤੇ ਇਹ ਗਊ ਹੱਤਿਆ ਕੀਤੀ ਦਾ ਉਹ ਸ਼ਹੀਦ ਕੀਤਾ ਗਿਆ ਆ, ਇਹ ਗਊ ਮਾਤਾ ਆ। ਇਹਦੇ ਵਿੱਚ ਉਸ ਟਾਈਮ ਉੱਥੇ ਪਹੁੰਚਣਾ ਚਾਹੀਦਾ, ਕਿਉਂ ਨਹੀਂ ਪਹੁੰਚੇ? ਇਹ ਸਭ ਗਊ ਮਾਤਾ ਦੇ ਨਾਂ ਤੇ ਇੱਕ ਢੋਂਗ ਰਚਾ ਰਹੇ ਨੇ। ਉਸ ਟਾਈਮ ਉਹ ਕਿਉਂ ਨਹੀਂ ਪਹੁੰਚੇ ਉੱਥੇ? ਸਿਰ ਥੱਲੇ ਰੱਖ ਕੇ ਸੁੱਤੇ ਰਹੇ ਨੇ। ਉੱਥੇ ਜਾਵਾਂ ਕੀ ਹੋ ਜਾਣਾ ਆ, ਕਿਉਂ ਨਹੀਂ ਗਏ? ਫਿਰ ਉਸ ਤੋਂ ਬਾਅਦ ਅੱਜ 2 ਦਿਨ ਬੀਤ ਗਏ, ਉਹਨਾਂ ਵੱਲੋਂ ਕੋਈ ਬਿਆਨ ਨਹੀਂ ਜਾਰੀ ਹੋਇਆ। ਆਪਣੀਆਂ ਸੰਸਥਾ ਨੇ ਦੋ ਦੋ ਗੱਡੀਆਂ ਬਣਾਈਆਂ ਗਊ ਰਕਸ਼ਾ ਸੰਬੰਧੀ, ਅੰਦਰ ਸੜਨ ਡੀਆਂ ਆ। ਬਸ ਇੱਕ ਆਪਾਂ ਪਬਲਿਕ ਦੇ ਵਿੱਚ ਦੱਸਣਾ ਕਿ ਅਸੀਂ ਗਊ ਰਕਸ਼ਕ ਹੈਗੇ ਆ। ਪਹੁੰਚ ਗਏ ਨੇ, ਜਗਤ ਗੁਰੂ ਉੱਥੇ ਪਹੁੰਚ ਗਿਆ, ਗਊ ਰਕਸ਼ਕ ਕਿਉਂ ਨਹੀਂ ਪਹੁੰਚੇ?
ਅੱਜ ਗੱਲ ਕਰਾਂਗੇ ਅਸੀਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੀ, ਗੱਲ ਕਰਾਂਗੇ ਪਵਿੱਤਰ ਨਗਰੀ ਅੰਮ੍ਰਿਤਸਰ ਦੀ। ਔਰ ਪਿਛਲੇ ਹੀ ਦਿਨੀਂ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਗਊ ਮਾਸ ਦਾ ਕਾਫੀ ਇੱਕ ਮਾਮਲਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਕਈ ਹਿੰਦੂ ਜਿਹੜੇ ਸੰਗਠਨ ਹੈ ਉਹ ਸਾਹਮਣੇ ਆਏ ਔਰ ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ, ਇਹਦੇ ਵਿੱਚ ਪ੍ਰਸ਼ਾਸਨ ਦੀ ਕੀ ਕਾਰਗੁਜ਼ਾਰੀ ਰਹੀ ਹੈ ਔਰ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਹੈ ਉਹ ਕਿਸ ਤਰ੍ਹਾਂ ਦਾ ਰਿਹਾ, ਇਹ ਸਾਰੀ ਗੱਲਬਾਤ ਤੇ ਅਸੀਂ ਅੱਜ ਚਰਚਾ ਕਰਨ ਵਾਸਤੇ ਪਹੁੰਚੇ ਹਾਂ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇਸ ਵੇਲੇ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਪਿਛਲੇ ਦਿਨੀਂ ਅੰਮ੍ਰਿਤਸਰ ਦੇ ਵਿੱਚ ਇੱਕ ਬੁੱਚੜਖਾਨੇ ਦਾ ਪਰਦਾਫਾਸ਼ ਕੀਤਾ ਗਿਆ ਤੇ ਅਸ਼ਨੀਲ ਮਹਾਰਾਜ ਖੁਦ ਉੱਥੇ ਪਹੁੰਚੇ ਨੇ ਔਰ ਉਹਨਾਂ ਦੀ ਖੁਦ ਜਿਹੜਾ ਵਾ ਸਾਰੀ ਕਾਰਵਾਈ ਕਰਾਈ ਹੈ ਔਰ ਪ੍ਰਸ਼ਾਸਨ ਇਸ ਖਬਰ ਤੋਂ ਬੇਖਬਰ ਸੀ, ਜਦਕਿ ਹਾਲਾਂਕਿ 1 ਕਿਲੋਮੀਟਰ ਦੀ ਦੂਰੀ ਤੇ ਪੁਲਿਸ ਸਟੇਸ਼ਨ ਸੀ, ਪਰ ਪੁਲਿਸ ਸਟੇਸ਼ਨ ਨੂੰ ਅੱਜ ਤੱਕ ਨਹੀਂ ਪਤਾ ਸੀ ਕਿ ਇਸ ਫੈਕਟਰੀ ਦੇ ਵਿੱਚ ਕੀ ਹੋ ਰਿਹਾ। ਮਹਾਰਾਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ, ਜੈ ਸ਼੍ਰੀ ਰਾਮ।
ਮਹਾਰਾਜ ਜੀ, ਕੀ ਕਹਿਣਾ ਚਾਹੋਗੇ, ਪਿਛਲੇ ਦਿਨੀਂ ਤੁਹਾਡੇ ਵੱਲੋਂ ਇੱਕ ਪਰਦਾਫਾਸ਼ ਕੀਤਾ ਗਿਆ ਸੀਗਾ ਬੁੱਚੜਖਾਨੇ ਦਾ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ ਸੀ, ਜਦ ਕਿ ਅੰਮ੍ਰਿਤਸਰ ਨੂੰ ਦਰਜਾ ਦਿੱਤਾ ਗਿਆ ਪਵਿੱਤਰ ਨਗਰੀ ਦਾ, ਕਿਉਂਕਿ ਹਰ ਕੋਈ ਅਗਰ ਗੱਲ ਕਰਦਾ ਤਾਂ ਉਹ ਇਹ ਕਹਿੰਦਾ ਹੈ ਕਿ ਅਸੀਂ ਅੰਮ੍ਰਿਤਸਰ ਗੁਰੂ ਨਗਰੀ ਵਿੱਚ ਰਹਿੰਦੇ ਹਾਂ ਔਰ ਗੁਰੂ ਨਗਰੀ ਵਿੱਚ ਇਸ ਤਰ੍ਹਾਂ ਦੇ ਜਿਹੜੇ ਘਿਨਾਉਣੇ ਜਿਹੜੇ ਕੰਮ ਨੇ ਉਹ ਸ਼ੋਭਾ ਨਹੀਂ ਦਿੰਦੇ। ਕੀ ਕਹਿਣਾ ਚਾਹੋਗੇ?
ਧਿਆਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਜੀ, ਇਹ ਸੰਗਰੂਰ ਦੇ ਸਤੀਸ਼ ਜੀ ਹੈਗੇ ਸੀ ਗਊ ਰਕਸ਼ਾ ਸਮਿਤੀ ਦੇ ਪ੍ਰੈਜ਼ੀਡੈਂਟ। ਇਹ ਉਹਨਾਂ ਵੱਲੋਂ ਇਹ ਪਰਦਾ ਫਾਸ਼ ਕੀਤਾ ਗਿਆ ਹੈ। ਸਾਡੇ ਅੰਮ੍ਰਿਤਸਰ ਦੇ ਲਾਲੀ ਪ੍ਰਧਾਨ ਜੀ ਨਾਲ ਸੀ।
ਉਸ ਤੋਂ ਬਾਅਦ ਅਸੀਂ ਉੱਥੇ ਗਏ ਆ, ਪੁਲਿਸ ਦੀ ਜਿਹੜੀ ਕਾਰਜਕਾਰੀ ਬੜੀ ਢਿੱਲੀ ਰਹੀ ਆ। ਜਦੋਂ ਮੈਂ ਉੱਥੇ 5:30 ਵਜੇ ਗਿਆ, ਨਾ ਉੱਥੇ ਕੋਈ ਗਾਰਡ ਲੱਗੀ, ਨਾ ਕੋਈ ਐਸਐਚਓ, ਨਾ ਕੋਈ ਪੁਲਿਸ ਮੁਲਾਜ਼ਮ, ਕੋਈ ਨਹੀਂ ਸੀ ਉੱਥੇ ਹੈਗਾ। ਉਸ ਤੋਂ ਬਾਅਦ ਉੱਦਾਂ ਹੀ ਸਭ ਕੁਝ ਖਿਲਰਿਆ ਪਿਆ ਸੀ, ਜਦ ਕਿ ਸਵੇਰ ਦਾ ਇਸ ਚੀਜ਼ ਦਾ ਪਰਦਾ ਪਾਸ਼ ਕੇ ਹੋਇਆ ਸੀ। ਪੁਲਿਸ ਦਾ ਫਰਜ਼ ਬਣਦਾ ਸੀ ਕਿ ਉੱਥੇ ਆਪਾਂ ਸਿਕਿਉਰਿਟੀ ਲਾਈਏ ਕਿ ਆ ਕੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਉਹ ਹਮਲਾ ਨਾ ਕਰ ਦੇਣ। ਉੱਥੇ ਜਦੋਂ ਪਰਚਾ ਦਰਜ ਹੋ ਗਿਆ, ਸਭ ਕੁਝ ਹੋ ਗਿਆ, ਜਿਹੜਾ ਸਤੀਸ਼ ਜੀ ਨੇ, ਜੈਪਾਲ ਲਾਲੀ ਜੀ ਨੇ ਪਰਚਾ ਦਰਜ ਕਰਾ ਦਿੱਤਾ ਸੀ, ਉਸ ਤੋਂ ਬਾਅਦ ਪੁਲਿਸ ਦਾ ਫਰਜ਼ ਬਣਦਾ ਸੀ, ਐਸਐਚਓ ਮੈਡਮ ਦਾ ਫਰਜ਼ ਬਣਦਾ ਸੀ ਉੱਥੇ ਮੈਂ ਸਿਕਿਉਰਿਟੀ ਲਾਵਾਂ। ਜਦੋਂ ਮੈਂ 5:30 ਵਜੇ ਉੱਥੇ ਗਿਆ ਆ, ਉੱਥੇ ਜਾ ਕੇ ਮੈਂ ਵੇਖਿਆ ਉੱਦਾਂ ਹੀ ਮਾਸ ਪਿਆ, ਉੱਦਾਂ ਹੀ ਸਭ ਕੁਝ ਪਿਆ। ਇਹਦੇ ਵਿੱਚ ਜਿਹੜੀ ਮੈਡਮ ਸੀ ਉਹ ਆਪ ਆਪਣਾ ਆਰਾਮ ਨਾਲ ਕਿਤੇ ਬਾਹਰ ਸੀ, ਥਾਣੇ 'ਚ ਹੀ ਜਾਂ ਕਿਤੇ ਐਨੀਵੇ ਕਿਤੇ ਸੀ। ਜਦੋਂ ਮੇਰੇ ਵੱਲੋਂ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ, ਪ੍ਰੈਸ ਵਾਲਿਆਂ ਨਾਲ ਕੀਤੀ ਗਈ, ਉਸ ਤੋਂ ਬਾਅਦ ਇਹਨਾਂ ਦੇ ਆਪਣੇ ਸਪੈਸ਼ਲ ਬ੍ਰਾਂਚ ਵਾਲਿਆਂ ਨੇ ਮੈਸੇਜ ਐਸਐਸਪੀ ਸਾਹਿਬ ਨੂੰ ਪਾਇਆ ਤੇ ਐਸਐਸਪੀ ਸਾਹਿਬ ਨੇ ਉੱਥੇ ਮੌਕੇ ਤੇ ਭੇਜਿਆ। ਪਰ ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਕਿ ਜਿਹੜੀ ਉੱਥੇ ਐਸਐਚਓ ਮੈਡਮ ਲੱਗੀ ਆ, ਕਿ ਐਸਐਚਓ ਜਿਹੜਾ ਇਲਾਕੇ ਦਾ ਹੁੰਦਾ ਆ, ਉਹਨੂੰ ਇਹ ਪਤਾ ਹੁੰਦਾ ਆ ਕਿ ਮੇਰੇ ਏਰੀਏ 'ਚ ਕੀ ਹੋ ਰਿਹਾ ਆ। ਜੇ ਐਸਐਚਓ ਨੂੰ ਨਹੀਂ ਪਤਾ ਤਾਂ ਉਹਦੀ ਨਕਲ ਏਜੰਸੀ ਆ ਕਿ ਉਹਦੇ ਏਰੀਏ 'ਚ ਹੋ ਰਿਹਾ ਕੀ ਹੋ ਰਿਹਾ ਆ। ਜਦੋਂ ਉੱਥੇ ਪਿਛਲੇ ਇੱਕ ਸਾਲ ਤੋਂ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਗਊ ਕੱਟ ਕੇ ਉਹਦਾ ਮਾਸ ਪੈਕ ਕਰਕੇ, ਫਰੀਜ਼ਰ ਲੱਗਾ ਸੀ, ਫੈਕਟਰੀ ਸੀ, ਸਪਲਾਈ ਹੁੰਦਾ ਰਿਹਾ, ਕੀ ਐਸਐਚਓ ਨੂੰ ਭਣਕ ਨਹੀਂ ਲੱਗੀ? ਐਸਐਚਓ ਨੂੰ ਭਣਕ ਨਹੀਂ ਲੱਗੀ ਉਹਦੇ ਏਰੀਏ 'ਚ ਕੀ ਹੋ ਰਿਹਾ ਹੈ?
ਬਿਲਕੁਲ, ਤੁਸੀਂ ਕਹਿੰਦੇ ਕਿ ਜਿਸ ਤਰ੍ਹਾਂ ਐਸਐਚਓ ਨੂੰ ਭਣਕ ਨਹੀਂ ਲੱਗੀ ਤੇ ਇਹਦੇ ਵਿੱਚ ਅਣਗਹਿਲੀ, ਲਾਪਰਵਾਹੀ ਔਰ ਨੈਗਲੀਜੈਂਸੀ ਵਾਕਈ ਜਿਹੜੀ ਹੈ ਸੰਬੰਧਿਤ ਪੁਲਿਸ ਥਾਣੇ ਦੀ ਹੈ, ਜਿਹੜਾ ਕਿ 1 ਕਿਲੋਮੀਟਰ ਦੂਰੀ ਤੇ ਸੀ। ਤੇ ਨਾਲ ਦੀ ਨਾਲ ਮਹਾਰਾਜ ਜੀ, ਮੈਂ ਇਹ ਵੀ ਜਾਣਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਜਾਂ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਕਿ ਗਊ ਰਕਸ਼ਕ ਬਣ ਕੇ ਜਿਹੜੀਆਂ ਉੱਭਰਦੀਆਂ ਨੇ, ਆਪਣਾ ਜਿਹੜਾ ਇੱਥੇ ਫਾਇਦੇ ਲੈਂਦੀਆਂ ਨੇ। ਕੀ ਕਹਿਣਾ ਚਾਹੋਗੇ ਇਹੋ ਜਿਹੇ ਜਿਹੜੇ ਗਊ ਰਕਸ਼ਕ ਬਣੇ ਨੇ? ਹਾਲਾਂਕਿ 2 ਦਿਨ ਹੋ ਗਏ ਨੇ, ਕਿਸੇ ਤਰ੍ਹਾਂ ਦੀ ਕੋਈ ਮੂਵਮੈਂਟ ਨਜ਼ਰ ਨਹੀਂ ਆਈ, ਕੋਈ ਪ੍ਰਸ਼ਾਸਨ ਵੱਲੋਂ ਮੂਵਮੈਂਟ ਨਜ਼ਰ ਨਹੀਂ ਆਈ, ਕੀ ਕਾਰਨ ਹੈ?
ਉਹਦਾ ਕਾਰਨ ਇਹ ਹੈਗਾ ਜੀ, ਸਭ ਤੋਂ ਪਹਿਲਾਂ ਕਿ ਜਦੋਂ ਫੈਕਟਰੀ ਦਾ ਪਰਦਾ ਪਾਸ ਹੋਇਆ ਸੀ, ਉਦੋਂ ਉਹਨਾਂ ਦਾ ਫਰਜ਼ ਬਣਦਾ ਸੀ ਜਿਹੜੇ ਗਊ ਰਕਸ਼ਕ ਹੈਗੇ ਨੇ ਉਹ ਮੌਕੇ ਤੇ ਪਹੁੰਚਦੇ, ਉਹ ਨਹੀਂ ਪਹੁੰਚੇ। ਸਭ ਤੋਂ ਵੱਡੀ ਗੱਲ ਇਹ ਆ, ਮਾੜੀ ਗੱਲ ਇਹ ਆ ਕਿ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ, ਗੁਰੂ ਪੈਗੰਬਰਾਂ ਦੀ ਧਰਤੀ ਤੇ ਇਹ ਗਊ ਹੱਤਿਆ ਕੀਤੀ ਗਈ ਆ। ਲੱਖਾਂ ਦੇ ਹਿਸਾਬ ਨਾਲ ਗਊਆਂ ਦਾ ਸ਼ਹੀਦ ਕੀਤਾ ਗਿਆ ਆ, ਇਹ ਗਊ ਮਾਤਾ ਆ। ਇਹਦੇ ਵਿੱਚ ਉਸ ਟਾਈਮ ਉੱਥੇ ਪਹੁੰਚਣਾ ਚਾਹੀਦਾ, ਕਿਉਂ ਨਹੀਂ ਪਹੁੰਚੇ? ਇਹ ਸਭ ਗਊ ਮਾਤਾ ਦੇ ਨਾਂ ਤੇ ਇੱਕ ਢੋਂਗ ਰਚਾ ਰਹੇ ਨੇ। ਉਸ ਟਾਈਮ ਉਹ ਕਿਉਂ ਨਹੀਂ ਪਹੁੰਚੇ ਉੱਥੇ? ਉਸ ਟਾਈਮ ਆਪਣੀ ਬਾਹਾਂ ਸਿਰ ਥੱਲੇ ਰੱਖ ਕੇ ਸੁੱਤੇ ਰਹੇ ਨੇ ਕਿ ਅਸੀਂ ਉੱਥੇ ਜਾਵਾਂਗੇ, ਪਤਾ ਨਹੀਂ ਕੀ ਹੋ ਜਾਣਾ ਆ, ਉੱਥੇ ਜਾਵਾਂ ਕੀ ਹੋ ਜਾਣਾ ਆ। ਕਿਉਂ ਨਹੀਂ ਗਏ? ਫਿਰ ਉਸ ਤੋਂ ਬਾਅਦ ਅੱਜ 2 ਦਿਨ ਬੀਤ ਗਏ, ਉਹਨਾਂ ਵੱਲੋਂ ਕੋਈ ਬਿਆਨ ਨਹੀਂ ਜਾਰੀ ਹੋਇਆ। ਇਸ ਕਰਕੇ ਕਈਆਂ ਨੇ ਆਪਣੀਆਂ ਸੰਸਥਾ ਨੇ ਦੋ ਦੋ ਗੱਡੀਆਂ ਬਣਾਈਆਂ ਗਊ ਰਕਸ਼ਾ ਸੰਬੰਧੀ, ਉਹ ਗੱਡੀਆਂ ਵੀ ਅੰਦਰ ਸੜਨ ਡੀਆਂ ਆ। ਬਸ ਇੱਕ ਆਪਾਂ ਪਬਲਿਕ ਦੇ ਵਿੱਚ ਦੱਸਣਾ ਕਿ ਅਸੀਂ ਗਊ ਰਕਸ਼ਕ ਹੈਗੇ ਆ, ਸਿਰਫ ਇੱਕ ਗਊ ਰਕਸ਼ਕ ਹੈਗੇ ਆ ਅਸੀਂ। ਜਿਹੜਾ ਗਊ ਦਾ ਫੰਡ ਆਂਦਾ ਆ, ਉਹ ਕਿੱਥੇ ਜਾਂਦਾ ਆ? ਜਦੋਂ ਗਊ ਹੱਤਿਆ ਹੋਈ ਆ, ਉਹ ਸਾਰੇ ਲੋਪ ਹੋ ਗਏ ਨੇ। ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਕਿੱਥੇ ਗਏ ਨੇ। ਉਹਨਾਂ ਦਾ ਫਰਜ਼ ਬਣਦਾ ਸੀ ਉੱਥੇ ਮੌਕੇ ਤੇ ਪਹੁੰਚਦੇ।
ਬਿਲਕੁਲ ਫਰਜ਼ ਬਣਦਾ ਸੀ। ਜਿਸ ਤਰ੍ਹਾਂ ਕਿ ਇੰਨੀ ਵੱਡੀ ਘਟਨਾ ਸੀ ਔਰ ਸਾਰੇ ਦੇਸ਼ ਨੂੰ ਪਤਾ ਲੱਗ ਗਿਆ ਕਿ ਏਡੀ ਵੱਡੀ ਫੈਕਟਰੀ ਜਿਹੜੀ ਹੈ ਉਹ ਫੜੀ ਗਈ ਹੈ, ਔਰ ਜਿੰਨੇ ਕਿ ਉੱਥੇ ਤੁਸੀਂ ਦੇਖਿਆ ਕੰਕਾਲ ਪਏ ਹੋਏ ਸੀ ਗਊਆਂ ਦੇ, ਉਹ ਇਸ ਚੀਜ਼ ਦਾ ਜਿਹੜਾ ਪ੍ਰਮਾਣ ਸੀ ਪ੍ਰਤੱਖ ਨਜ਼ਰ ਆ ਰਿਹਾ ਸੀ ਕਿ ਉੱਥੇ
ਉੱਥੇ ਸਿਰਫ ਉਹ ਪਹੁੰਚੇ ਨੇ ਜਿਹੜੇ ਗਊ ਮਾਤਾ ਨਾਲ ਪਿਆਰ ਕਰਦੇ ਸੀ, ਜਿਹੜੇ ਗਊ ਮਾਤਾ ਦਾ ਦਰਦ ਸਮਝਦੇ ਸੀ। ਕਈਆਂ ਨੇ ਗਊ ਦੇ ਨਾਂ ਤੇ ਬਿਜ਼ਨਸ ਬਣਾਏ ਨੇ, ਉਹ ਨਹੀਂ ਪਹੁੰਚੇ। ਸਿਰਫ ਉਹ ਪਹੁੰਚੇ ਨੇ ਜਿਹੜੇ ਗਊ ਮਾਤਾ ਦਾ ਦਰਦ ਸਮਝਦੇ ਸੀ, ਜਿਹੜੇ ਸਨਾਤਨੀ ਸੀ, ਉਹ ਪਹੁੰਚੇ ਨੇ ਉੱਥੇ। ਮੈਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰੂੰਗਾ, ਜਿਵੇਂ ਇੱਕ ਵਿਸ਼ਵ ਹਿੰਦੂ ਪਰਿਸ਼ਦ ਨੇ ਇੱਕ ਏਮ ਬਣਾਇਆ ਹੈ ਗਊ ਰਕਸ਼ਾ ਸਮਿਤੀ, ਉਹ ਕਿੱਥੇ ਸੀ? ਉਹ ਹਜੇ ਤੱਕ ਸੁੱਤੀ ਆ, ਉਹਨੂੰ ਤਾਂ ਕੋਈ ਪਤਾ ਹੀ ਨਹੀਂ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਅਸੀਂ ਉਦਾਂ ਕਹਿੰਦੇ ਜੀ ਅਸੀਂ ਗਊ ਮਾਤਾ ਦੇ ਰਕਸ਼ਕ ਹੈਗੇ ਆ, ਪਰ ਉਦਣ ਰਕਸ਼ਕ ਕਿੱਥੇ ਗਏ ਸੀ ਜਿੱਦਣ ਫੈਕਟਰੀ ਫੜੀ ਗਈ ਸੀ?
ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉਹ ਕਿੱਥੇ ਗਏ ਸੀ, ਪਰ ਮਹਾਰਾਜ ਇੱਕ ਬੜੀ ਵੱਡੀ ਵਿਡੰਬਨਾ, ਬੜੀ ਵੱਡੀ ਸੋਚਣ ਵਾਲੀ ਗੱਲ ਹੈ ਕਿ ਅਗਰ ਕਿਸੇ ਵੀ ਹਿੰਦੂ ਦੇ ਘਰ ਬੋਤਲਾਂ ਵੱਜਦੀਆਂ ਜਾਂ ਉਹਨੂੰ ਥ੍ਰੈਟ ਮਿਲਦੀ, ਉਹ ਸਵੇਰੇ ਪੁਲਿਸ ਥਾਣੇ ਪਹੁੰਚ ਜਾਂਦਾ, ਸਵੇਰੇ ਕਮਿਸ਼ਨਰ ਕੋਲ ਪਹੁੰਚ ਜਾਂਦਾ ਵਾ। ਕੀ ਲੱਗਦਾ ਨਹੀਂ ਕਿ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਇਹਨਾਂ ਨੂੰ ਵੀ ਉੱਥੇ ਪਹੁੰਚਣਾ ਚਾਹੀਦਾ ਸੀ?
ਬਿਲਕੁਲ ਪਹੁੰਚਣਾ ਚਾਹੀਦਾ ਸੀ ਜੀ। ਦੱਸਾਂ ਕੀ ਹੈ ਜੀ, ਇੱਕ ਨਾ ਮੈਂ ਜਾ ਰਿਹਾ ਸੀ ਗੱਡੀ ਦੇ ਨਾ, ਮੇਰੇ ਅੱਗੇ ਗੱਡੀ ਦੇ ਟਰੱਕ ਜਾ ਰਿਹਾ ਸੀ, ਉੱਥੇ ਲਿਖਿਆ ਸੀ ਕਿ ਹਾਰਨ ਹੌਲੀ ਵਜਾਓ, ਹਿੰਦੂ ਸੁੱਤਾ ਹੋਇਆ ਏ, ਕਿਤੇ ਜਾਗ ਨਾ ਪਵੇ। ਪਰ ਕਿੰਨਾ ਕੁ ਚਿਰ ਸੁੱਤੇ ਰਵਾਂਗੇ ਆਪਾਂ? ਆਖਰ ਉੱਠਣਾ ਹੀ ਪਏਗਾ। ਇੱਕ ਸੰਤ ਉੱਥੇ ਪਹੁੰਚ ਗਏ ਨੇ, ਜਗਤ ਗੁਰੂ ਉੱਥੇ ਪਹੁੰਚ ਗਿਆ, ਗਊ ਰਕਸ਼ਕ ਕਿਉਂ ਨਹੀਂ ਪਹੁੰਚੇ ਉੱਥੇ?
ਬਿਲਕੁਲ, ਕਿਉਂ ਨਹੀਂ ਪਹੁੰਚੇ, ਇਹ ਸਵਾਲੀਆ ਨਿਸ਼ਾਨ ਹੈ।
ਇੱਕ ਹੋਰ ਮੈਂ ਤੁਹਾਨੂੰ ਧਿਆਨ ਜੀ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਆ ਕਿ ਜਦੋਂ ਮੈਂ ਉੱਥੇ ਪਹੁੰਚਿਆ ਆ ਕਿ ਉੱਥੇ ਨਾ ਐਸਐਚਓ ਨਾ ਕੋਈ ਅਫਸਰ, ਉੱਥੇ ਜਾ ਕੇ ਇਹ ਜਿਹੜਾ ਘਿਨਾਉਣਾ ਧੰਦਾ ਚੱਲ ਰਿਹਾ ਸੀ, ਇਹ ਪੁਲਿਸ ਪ੍ਰਸ਼ਾਸਨ ਦੀ ਨੱਕ ਦੇ ਹੇਠ ਚੱਲ ਰਿਹਾ ਸੀ। ਪੁਲਿਸ ਪ੍ਰਸ਼ਾਸਨ ਕੀ ਇਰਾਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਸੀ ਪਤਾ? ਜੇ ਐਸਐਚਓ ਨੂੰ ਨਹੀਂ ਸੀ ਪਤਾ, ਫਿਰ ਐਸਐਚਓ ਨੂੰ ਅਜੇ ਤੱਕ ਸਸਪੈਂਡ ਕਿਉਂ ਨਹੀਂ ਕੀਤਾ ਗਿਆ ਕਿ ਇੰਨੀ ਘਿਨਾਉਣੀ ਹਰਕਤ ਹੁੰਦੀ ਰਹੀ ਆ? ਉੱਥੇ ਜਾ ਕੇ ਐਸਐਸਪੀ ਦਿਹਾਤੀ ਨੂੰ ਫੋਨ ਕਰਦੇ ਰਹੇ, ਐਸਐਸਪੀ ਦਿਹਾਤੀ ਨੇ ਫੋਨ ਚੁੱਕਣਾ ਜ਼ਰੂਰੀ ਨਹੀਂ ਸਮਝਿਆ। ਕਾਰਨ ਕੀ ਸੀ?
ਕਿ ਜੇ ਕੋਈ ਸਨਾਤਨੀ ਫੋਨ ਕਰਦਾ ਆ, ਪੁਲਿਸ ਪ੍ਰਸ਼ਾਸਨ ਤੇ ਵੈਸੇ ਹੀ ਅੰਗੋਰ ਮਾਰ ਦਿੰਦੇ ਆ ਕਿ ਇੱਕ ਹਿੰਦੂ ਆ, ਇੱਕ ਸਨਾਤਨੀ ਆ। ਇਸ ਕਰਕੇ ਐਸਐਸਪੀ ਨੇ ਨਾ ਉੱਥੇ ਆਣਾ ਸਮਝਿਆ ਜ਼ਰੂਰੀ ਤੇ ਨਾ ਹੀ ਉਹਨੇ ਫੋਨ ਚੁੱਕਣਾ ਜ਼ਰੂਰੀ ਸਮਝਿਆ।
ਮਹਾਰਾਜ ਜੀ, ਇੱਕ ਗੱਲ ਸਾਹਮਣੇ ਹੋਰ ਆਈ ਹੈ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਤੇ ਪੁਲਿਸ ਵੱਲੋਂ ਧੱਕੇ ਮਾਰੇ ਗਏ, ਔਰ ਕੌਣ ਸੀ ਉੱਥੇ ਅਧਿਕਾਰੀ ਜਿਨ੍ਹਾਂ ਵੱਲੋਂ ਧੱਕੇ ਮਾਰੇ ਗਏ, ਔਰ ਕਿਹੜੇ-ਕਿਹੜੇ ਆਪਣੇ ਜਿਹੜੇ ਹਿੰਦੂ ਜਿਹੜੇ ਪਰਿਵਾਰ ਸੀ, ਉਹ ਕਿਹੜੇ ਸੀਗੇ?
ਮੈਂ ਤੁਹਾਨੂੰ ਕਲੀਅਰ ਕੱਟ ਦੱਸਣਾ ਚਾਹੁੰਦਾ, ਕਈ ਇਸ ਚੀਜ਼ ਦਾ ਭਰਮ ਫੈਲਾ ਰਹੇ ਕਿ ਮਹਾਰਾਜ ਨੂੰ ਧੱਕਾ ਮਾਰਿਆ ਹੈ। ਮੈਂ ਇਹ ਅੱਜ ਕਲੀਅਰ ਤੁਹਾਡੇ ਚੈਨਲ ਰਾਹੀਂ ਕਲੀਅਰ ਕਰਨਾ ਚਾਹੁੰਦਾ, ਮੈਨੂੰ ਕਿਸੇ ਨੇ ਹੱਥ ਨਹੀਂ ਲਾਇਆ, ਨਾ ਹੀ ਧੱਕਾ ਮਾਰਿਆ। ਹਾਂ, ਉੱਥੇ ਐਸਐਚਓ ਤੇ ਇੱਕ ਹੈੱਡ ਕਾਂਸਟੇਬਲ ਜਿਹੜਾ ਕਿ ਸਿਵਲ ਦੇ ਵਿੱਚ ਹੀ ਉੱਥੇ ਛੋਟਾ ਮੁੰਸ਼ੀ ਲੱਗਾ, ਉਹਨੇ ਆਂਦਿਆਂ ਹੀ ਜਿਹੜੇ ਉੱਥੇ ਆਪਣੇ ਸਨਾਤਨੀ ਖਲੋਤੇ ਸੀ, ਉਹਨਾਂ ਨੂੰ ਧੱਕੇ ਮਾਰਨੇ ਸ਼ੁਰੂ ਕਰਤੇ। ਉੱਥੇ ਮੇਰੇ ਵੱਲੋਂ ਵਿਰੋਧ ਕੀਤਾ ਗਿਆ, ਉੱਥੇ ਮੇਰੇ ਵੱਲੋਂ ਕਿਹਾ ਕਿ ਸਾਨੂੰ ਧੱਕੇ ਮਾਰ ਗਏ, ਜਿਹੜੇ ਸਨਾਤਨੀ ਨੂੰ ਧੱਕਾ ਵੱਜ ਗਿਆ ਤੇ ਮੈਨੂੰ ਧੱਕਾ ਵੱਜ ਗਿਆ, ਇੱਕ ਬਰਾਬਰ ਆ। ਠੀਕ ਹੈ ਜੀ, ਉਸ ਚੀਜ਼ ਦਾ ਆਪਾਂ ਐਸਐਚਓ ਦਾ ਵਿਰੋਧ ਕੀਤਾ ਵੀ ਜੇ ਤੁਸੀਂ 12 ਵਜੇ ਤੋਂ ਲੈ ਕੇ 6 ਵੱਜ ਗਏ, 6 ਵਜੇ ਤੱਕ ਤੁਸੀਂ ਇੱਥੇ ਨਹੀਂ ਆਏ ਤੇ ਜੇ ਹੁਣ ਅਸੀਂ ਆਏ ਆ ਤੇ ਤੁਸੀਂ ਆਂਦਿਆਂ ਹੀ ਆਣ ਕੇ ਧੱਕੇ ਮਾਰਨੇ ਸ਼ੁਰੂ ਕਰਤੇ ਸਨਾਤਨੀਆਂ ਨੂੰ। ਕਿਉਂ ਧੱਕੇ ਮਾਰੇ ਉਹਨਾਂ ਨੇ? ਇੱਕ ਹੈੱਡ ਕਾਂਸਟੇਬਲ ਸਿਵਲ ਦੇ ਵਿੱਚ ਆ ਕੇ ਸਨਾਤਨੀਆਂ ਨੂੰ ਧੱਕੇ ਮਾਰਨ ਡਿਆ, ਬਹਿਸਾ ਬਸਾਈ ਕਰਨ ਡਿਆ। ਕਿਉਂ ਮਹਿਕਮੇ ਨੇ ਉਹਨੂੰ ਯੂਨੀਫਾਰਮ ਨਹੀਂ ਦਿੱਤੀ? ਉਹ ਕਿਉਂ ਨਹੀਂ ਯੂਨੀਫਾਰਮ ਪਾ ਕੇ ਆਇਆ? ਉਹਨਾਂ ਨੂੰ ਕੀ ਪਤਾ ਕਿ ਉਹ ਹੈੱਡ ਕਾਂਸਟੇਬਲ ਸੀ ਕਿ ਜਾਂ ਐਸਐਚਓ ਤੋਂ ਬੁਲਾਏ ਗਏ ਗੁੰਡੇ ਸੀ।
ਬਿਲਕੁਲ, ਔਰ ਜ਼ਾਹਿਰੀ ਗੱਲ ਹੈ ਕਿ ਅਗਰ ਕੋਈ ਸਿਵਲ ਡਰੈਸ ਵਿੱਚ ਆਂਦਾ ਤੇ ਨਹੀਂ ਪਛਾਣ ਹੁੰਦੀ ਕਿ ਉਹ ਲੋਕਲ ਬੰਦਾ ਹੈ ਜਾਂ ਸੀਆਈਡੀ ਦਾ ਬੰਦਾ ਹੈ ਜਾਂ ਫਿਰ ਇਸ ਜਿਹੜਾ ਗੋਰਖ ਧੰਦੇ ਨਾਲ ਜੁੜੇ ਉਹਨਾਂ ਦਾ ਬੰਦਾ ਹੈ। ਹਾਲਾਂਕਿ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਤਾਂ ਇਹ ਬਣਦਾ ਹੈ ਕਿ ਅਗਰ ਸਰਕਾਰੀ ਡਿਊਟੀ ਤੇ ਕਿਸੇ ਮੁਲਾਜ਼ਮ ਨੇ ਜਾਣਾ ਹੋਵੇ ਤੇ ਉਸ ਨੂੰ ਸਰਕਾਰੀ ਵਰਦੀ ਪਾਣੀ ਜ਼ਰੂਰੀ ਹੈ, ਆਪਣੀ ਆਇਡੈਂਟੀਫਿਕੇਸ਼ਨ ਦਿਖਾਣੀ ਜ਼ਰੂਰੀ ਹੈ ਕਿ ਮੈਂ ਕਿਸ ਡਿਪਾਰਟਮੈਂਟ ਤੋਂ ਹਾਂ। ਤੇ ਮਹਾਰਾਜ ਜੀ, ਆਪਾਂ ਗੱਲ ਅੱਗੇ ਤੋਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਗੱਲ ਕੀਤੀ ਜਾਵੇ, ਨਹੀਂ ਪਹੁੰਚੇ ਇੱਥੇ, ਗਊ ਰਕਸ਼ਕ ਨਹੀਂ ਪਹੁੰਚੇ, ਕਾਰਨ ਕੀ ਹੈ, ਕੀ ਲੱਗਦਾ ਹੈ?
ਇਹ ਤੇ ਉਹੀ ਦੱਸ ਸਕਦੇ, ਜਾਂ ਉਹਨਾਂ ਦੇ ਮਨ 'ਚ ਕੋਈ ਡਰ ਹੋਏਗਾ, ਜਾਂ ਤਾਂ ਉਹਨਾਂ ਦੇ ਮਨ 'ਚ ਕੋਈ ਡਰ ਹੋਏਗਾ ਕਿ ਅਸੀਂ ਜਾਵਾਂਗੇ, ਕੁਝ ਹੋ ਨਾ ਜਾਵੇ।
ਤੇ ਹੁਣ
ਪਰ ਜਦੋਂ ਗੱਲ ਸਨਾਤਨ ਤੇ ਆ ਜਾਂਦੀ, ਗਊ ਮਾਤਾ ਤੇ ਗੱਲ ਆ ਜਾਂਦੀ ਆ, ਮੈਂ ਇਸ ਚੀਜ਼ ਨੂੰ ਇਹ ਸਮਝਦਾ ਆ ਕਿ ਉਹਨਾਂ ਦਾ ਘਰ ਬਹਿਣਾ ਇੱਕ ਬੁਜ਼ਦਲੀ ਆ। ਉਹ ਬਹਾਦਰੀ ਨਹੀਂ ਹੈਗੀ, ਇੱਕ ਬੁਜ਼ਦਲੀ ਆ, ਬੁਜ਼ਦਲ ਇਨਸਾਨ ਆ ਜਿਹੜੇ ਆ ਕੇ ਆਪਣੇ ਘਰ ਬੈਠੇ ਰਹੇ ਨੇ।
ਤੇ ਮਹਾਰਾਜ ਜੀ, ਹੁਣ ਵੱਡੇ ਵੱਡੇ ਲੀਡਰਾਂ ਦੇ ਹੁਣ ਬਿਆਨ ਆਣੇ ਸ਼ੁਰੂ ਹੋ ਗਏ ਆ, ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਐਦਾਂ ਕਿਉਂ ਨਹੀਂ ਹੋਇਆ, ਆਹ ਹੋ ਗਿਆ। ਹੁਣ ਕੀ ਲੱਗਦਾ ਕਿ ਸੱਪ ਲੰਘ ਗਿਆ, ਹੁਣ ਉਹਦੀ ਲਕੀਰ ਨੂੰ ਪਿੱਟਦੇ ਪਏ ਆ?
ਇਹੋ ਗੱਲ ਆ ਜੀ, ਵੇਖੋ ਜੀ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਉੱਥੇ, ਕੋਈ ਐਮਐਲਏ ਨਹੀਂ ਆਇਆ, ਕੋਈ ਕੌਂਸਲਰ ਨਹੀਂ ਆਇਆ, ਕੋਈ ਸਰਪੰਚ ਨਹੀਂ ਆਇਆ ਉੱਥੇ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ। ਇਸ ਤੋਂ ਵੱਡੀ ਖਾਮੋਸ਼ੀ ਵਾਲੀ ਕੀ ਗੱਲ ਆ? ਨਾ ਸਰਕਾਰ ਦਾ ਨੁਮਾਇੰਦਾ ਆਇਆ, ਨਾ ਉੱਥੇ ਐਸਐਸਪੀ ਆਇਆ, ਨਾ ਹੀ ਐਸਐਸਪੀ ਨੇ ਕੋਈ ਜੀਓ ਭੇਜਿਆ। ਇਹ ਕਿੱਡੀ ਘਿਨਾਉਣੀ ਹਰਕਤ ਹੈਗੀ ਆ।
ਮਤਲਬ ਉਹਨਾਂ ਨੇ ਕੋਈ ਗੰਭੀਰਤਾ ਦੇ ਨਾਲ ਨਹੀਂ ਲਿਆ ਕਿ ਇਹ ਤੇ ਛੋਟੀ ਮੋਟੀ ਗੱਲ ਹੈ ਗਊ ਦੀ ਰੱਖਿਆ, ਜਦ ਕਿ ਹਰ ਕੋਈ ਜਿਹੜਾ ਹਿੰਦੂ ਹੋਵੇ, ਸਨਾਤਨੀ ਹੋਵੇ, ਪਹਿਲ ਦੇ ਆਧਾਰ ਤੇ ਕਰਦਾ ਹੈ, ਪਰ ਸਰਕਾਰ ਨੇ ਇਹਨੂੰ ਬੜਾ ਛੋਟਾ ਜਿਹਾ ਕੰਮ ਸਮਝਿਆ ਵੀ ਕੋਈ ਗੱਲ ਨਹੀਂ। ਕੀ ਲੱਗਦਾ?
ਵੇਖੋ ਜੀ, ਮੈਂ ਤੇ ਕਹਿੰਦਾ ਚਾਹੇ ਕੋਈ ਮੁਲਾਜ਼ਮ ਆ, ਚਾਹੇ ਐਸਐਸਪੀ ਆ, ਚਾਹੇ ਕੋਈ ਵੀ ਆ, ਚਾਹੇ ਮੰਤਰੀ ਆ, ਚਾਹੇ ਐਮਐਲਏ ਆ, ਦੁੱਧ ਤੇ ਗਊ ਮਾਤਾ ਦਾ ਪੀਂਦੇ ਆ ਨਾ। ਦੁੱਧ ਤੇ ਗਊ ਮਾਤਾ ਦਾ ਪੀਂਦੇ ਆ ਨਾ। ਜੇ ਗਊ ਮਾਤਾ ਦਾ ਦੁੱਧ ਪੀ ਕੇ ਹਰਾਮ ਕੀਤਾ ਆ ਜਿੰਨੇ ਵੀ ਜਿਹੜੇ, ਕੀ ਮਾੜੀ ਗੱਲ ਆ ਗਊ ਮਾਤਾ ਦਾ ਦੁੱਧ ਪੀ ਕੇ ਨਾ ਆਣਾ ਉੱਥੇ। ਵੈਸੇ ਵੀ ਕਿ ਗਊ ਮਾਤਾ ਉੱਥੇ ਇਹਨਾਂ ਨੇ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਵੱਢੀ ਆ, ਟੰਨਾਂ ਦੇ ਹਿਸਾਬ ਨਾਲ ਉੱਥੋਂ ਮਾਸ ਬਰਾਮਦ ਹੋਇਆ ਹੈ, ਟੰਨਾਂ ਦੇ ਹਿਸਾਬ ਨਾਲ ਉੱਥੋਂ ਹੱਡੀਆਂ ਬਰਾਮਦ ਹੋਈਆਂ ਆ, ਤੇ ਪਰ ਨਾ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਪੁਲਿਸ ਦਾ ਨੁਮਾਇੰਦਾ। ਐਸਐਚਓ ਆਈ, ਉਹਨੇ ਭਵਾਨੀ ਗੇੜਾ ਦਿੱਤਾ, ਘੁੰਮ ਕੇ ਚਲੋ ਲਾ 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 ਕਰਕੇ ਉਹ ਗਈ ਜੇ।
ਪਰ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕੀਤੀ, ਪਰਚਾ ਦਰਜ ਕਰਤਾ।
ਵੇਖੋ ਜੀ, ਬੰਦੇ ਐਸਐਚਓ ਨੇ ਨਹੀਂ ਫੜੇ, ਬੰਦੇ ਸਾਡੇ ਸਤੀਸ਼ ਪ੍ਰਧਾਨ ਜੀ ਨੇ ਫੜਾਏ ਨੇ ਮੌਕੇ ਤੇ ਆਪ। ਇਹਨਾਂ ਨੇ ਉਸ ਤੋਂ ਬਾਅਦ ਕੀ ਕੀਤਾ ਹੈ? ਉਸ ਤੋਂ ਬਾਅਦ ਕੀ ਕੀਤਾ? ਕੋਈ ਬੰਦਾ ਫੜਿਆ ਪੁਲਿਸ ਨੇ? ਮੈਨੂੰ ਤੇ ਜੋ ਮੈਨੂੰ ਲੱਗਦਾ ਆ ਕਿ ਐਸਐਚਓ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ।
ਹੁਣ ਮਹਾਰਾਜ ਜੀ, ਆਪਾਂ ਗੱਲ ਕਰੀਏ ਇਸ ਗੋਰਖ ਧੰਦੇ ਦੀ, ਜੁੜਿਆ ਕੌਣ ਕੌਣ ਹੈ, ਕਿੱਥੇ ਤੱਕ ਇਹਦੇ ਤਾਰ ਜੁੜੇ ਨੇ?
ਇਹ ਤੇ ਪੁਲਿਸ ਦੱਸ ਸਕਦੀ ਹੈ ਨਾ ਜੀ।
ਕੀ ਲੱਗਦਾ ਤੁਹਾਨੂੰ?
ਇਹ ਤੇ ਪੁਲਿਸ ਦੱਸ ਸਕਦੀ ਹੈ। ਵੇਖੋ ਜੀ, ਜਿੰਨੇ ਜਗ੍ਹਾ ਲੀਜ਼ ਤੇ ਦਿੱਤੀ ਆ ਜਾਂ ਜਗ੍ਹਾ ਦਿੱਤੀ ਆ, ਉਹਨੂੰ ਵੀ ਮੋਟਾ ਪੈਸਾ ਜਾਂਦਾ ਸੀ।
ਕਿਰਾਏ ਤੇ ਸੀ ਉਹ।
ਕਿਰਾਏ ਤੇ ਸੀ, ਉਹਨੂੰ ਵੀ ਮੋਟਾ ਪੈਸਾ ਜਾਂਦਾ ਸੀ। ਮੈਨੂੰ ਤੇ ਇਹ ਵੀ ਪਤਾ ਲੱਗਾ ਕਿ ਥਾਣੇ ਵੀ ਮੋਟਾ ਪੈਸਾ ਜਾਂਦਾ ਸੀ।
ਬਿਲਕੁਲ, ਜਦੋਂ ਮੋਟੀ ਕਮਾਈ ਕਰਨੀ ਤੇ ਪੈਸਾ ਫਿਰ ਮੋਟਾ ਹੀ ਜਾਣਾ।
ਮੋਟਾ ਪੈਸਾ ਜਾਣਾ ਸੀ। ਮੈਂ ਤੇ ਇਹ ਹੈਰਾਨ ਆ ਕਿ 1 ਕਿਲੋਮੀਟਰ ਤੇ ਜਾ ਕੇ ਗਊ ਹੱਤਿਆ ਹੋ ਰਹੀ ਆ, ਜਿਹੜੀ ਰੋਜ਼ ਰਾਤੀ ਹਜ਼ਾਰਾਂ ਦੇ ਹਿਸਾਬ ਨਾਲ, ਸੌਵਾਂ ਦੇ ਹਿਸਾਬ ਨਾਲ ਗਊ ਹੱਤਿਆ ਹੋ ਰਹੀ ਆ, ਤੇ ਐਸਐਚਓ ਨੂੰ ਨਹੀਂ ਪਤਾ ਕਿ ਇਹਦੇ ਇਲਾਕੇ 'ਚ ਕੀ ਹੋ ਰਿਹਾ ਆ। ਫਿਰ ਉਹ ਐਸਐਚਓ ਲੱਗਣ ਦੇ ਲਾਇਕ ਹੀ ਨਹੀਂ ਹੈਗੀ।
ਜੇ ਐਸਐਚਓ ਨੂੰ, ਮਹਾਰਾਜ ਜੀ, ਕਹਿੰਦੇ ਨੇ ਕਿ ਅਗਰ ਕੋਈ ਕਾਰੋਬਾਰ ਕਰਦੇ ਆ ਇਸ ਤਰ੍ਹਾਂ ਦਾ, ਮਿਲੀ ਭੁਗਤ ਹੁੰਦੀ ਹੈ, ਤਾਂ ਉਹਦੇ ਵਿੱਚ ਸਾਰੇ ਹੀ ਰਲੇ ਹੁੰਦੇ ਨੇ। ਕੀ ਲੱਗਦਾ ਨਹੀਂ ਇਹਦੇ ਵਿੱਚ ਉੱਪਰ ਤੱਕ ਸਾਰੇ ਰਲੇ ਹੋਏ ਆ?
ਇਹ ਤੇ ਜੀ ਜਦੋਂ ਫੜਿਆ ਜਾਏਗਾ ਫਿਰ ਪਤਾ ਲੱਗੇਗਾ ਨਾ ਜੀ। ਜਦੋਂ ਮੇਨ ਮੁਲਜ਼ਮ ਵੱਲ ਤੇ ਜਾਣ ਹੀ ਨਹੀਂ ਡੇ, ਤੇ ਨਾ ਹੀ ਅੱਜ ਤੱਕ ਉੱਥੇ ਐਸਐਚਓ ਦਾ ਮੈਂ ਬਿਆਨ ਸੁਣਦਾ ਪਿਆ ਕਿ ਉੱਥੋਂ ਪੰਜ ਬੀਬੀਆਂ ਭੱਜ ਗਈਆਂ। ਤੇਰੇ ਕੋਲ ਬੀਬੀਆਂ ਨਹੀਂ ਅਜੇ ਤੱਕ ਫੜੀਆਂ ਗਈਆਂ।
ਬੀਬੀਆਂ ਨੂੰ ਅਸਮਾਨ ਉਗਲ ਗਿਆ ਕਿ ਧਰਤੀ ਖਾ ਗਈ ਆ?
ਕੰਮ ਤੇ ਰੱਖਿਆ ਹੋਏਗਾ, ਆਧਾਰ ਕਾਰਡ ਦੀ ਆਇਡੈਂਟੀਫਿਕੇਸ਼ਨ ਤੇ ਰੱਖੀ ਹੋਣੀ, ਕਿੱਥੋਂ ਕਿੱਥੋਂ ਆ ਰਹੇ ਨੇ ਕਾਰੀਗਰ ਕੰਮ ਕਰਨ ਵਾਸਤੇ।
ਕੀ ਆ ਰਹੇ ਨੇ, ਕਿੱਥੋਂ ਆ ਰਹੇ, ਕੀ ਹਿਸਾਬ ਕਿਤਾਬ ਆ, ਆਲੇ ਦੁਆਲੇ ਪੁੱਛ ਗਿੱਛ ਕਰੋ। ਨਾਲ ਹੀ ਖਰਾਦ ਦੀ ਦੁਕਾਨ ਆ, ਜਿੱਥੇ ਫੈਕਟਰੀ ਬਣੀ ਆ ਮੀਟ ਦੀ, ਨਾਲ ਹੀ ਬਿਲਕੁਲ ਸਾਂਝੀ ਟੀਨਾਂ ਵਿੱਚ ਲੱਗੀਆਂ ਆ। ਤੁਸੀਂ ਪੁੱਛਗਿੱਛ ਕੀਤੀ ਆ? ਕੁਛ ਨਹੀਂ ਕੀਤਾ। ਆਰਾਮ ਨਾਲ ਹੱਥ ਤੇ ਹੱਥ ਰੱਖ ਕੇ ਬੈਠੇ ਆ, ਜਿੰਨੇ ਕੁ ਅਸੀਂ ਫੜਾਤੇ, ਉਹ ਤੇ ਆਪਣੀ ਪਿੱਠ ਥਾਪੀ ਜਾਂਦੇ ਐ ਕਰਕੇ ਕਿ ਅਸੀਂ ਪੰਜ ਫੜ ਲਏ ਆ। ਪੰਜ ਤੇ ਜਿਹੜੇ ਸਤੀਸ਼ ਪ੍ਰਧਾਨ ਜੀ, ਜੈਪਾਲ ਲਾਲੀ ਜੀ, ਪੰਜ ਤੇ ਉਹਨਾਂ ਨੇ ਫੜਾਏ ਜਾ ਕੇ, ਇਹਨਾਂ ਨੇ ਤੇ ਕੁਛ ਕੀਤਾ ਹੀ ਨਹੀਂ ਆ।
ਹੁਣ ਅੰਤ ਦੇ ਵਿੱਚ ਹਿੰਦੂ ਸਮਾਜ ਵੀ ਸੁੱਤਾ, ਪ੍ਰਸ਼ਾਸਨ ਵੀ ਸੁੱਤਾ, ਪੁਲਿਸ ਵੀ ਸੁੱਤੀ। ਅਗਰ ਸਾਰੇ ਸੋ ਜਾਣਗੇ ਤੇ ਹੁਣ ਅਗਲਾ ਐਕਸ਼ਨ ਕੀ ਹੋਏਗਾ?
ਮੈਂ ਜੀ ਇਹ ਕਲੀਅਰ ਕੱਟ ਦੱਸਣਾ ਚਾਹੁੰਦਾ ਆ ਕਿ ਜੇ ਇਹ 7 ਦਿਨ ਦਾ ਟਾਈਮ ਦਿੰਦੇ ਆ, ਜੇ 7 ਦਿਨ ਦੇ ਵਿੱਚ ਵਿੱਚ ਉਸ ਮੇਨ ਮੁਲਜ਼ਮ ਨੂੰ ਨਾ ਫੜਿਆ, ਜਿਹੜੇ ਭੱਜੇ ਉਹਨਾਂ ਨੂੰ ਨਾ ਫੜਿਆ, ਪੁਲਿਸ ਨੇ ਪਰਦਾ ਪਾਸ਼ ਨਾ ਕੀਤਾ, ਕੌਣ ਕੌਣ ਰਲੇ ਆ, ਕਿੱਥੇ ਕਿੱਥੇ ਕੀ ਜਾਂਦਾ ਆ, ਤੇ ਫਿਰ ਅਸੀਂ ਐਸਐਸਪੀ ਸਾਹਿਬ ਦਾ 8ਵੇਂ ਦਿਨ ਐਸਐਸਪੀ ਅੰਮ੍ਰਿਤਸਰ ਰੂਰਲ ਦਾ ਉਹਦੇ ਦਫ਼ਤਰ ਦੇ ਬਾਹਰ ਪੂਰਾ ਸੰਤ ਸਮਾਜ, ਈਵਨ ਕਿ ਹਰਿਦੁਆਰ ਤੋਂ ਆ ਕੇ ਸੰਤ ਸਮਾਜ ਇਹਦਾ ਘਿਰਾਓ ਕਰਾਂਗੇ।
ਮਹਾਰਾਜ ਜੀ, ਘਿਰਾਓ ਦੀ ਗੱਲ ਕਰਦੇ ਆ, ਪਰ ਦੁਰਗਿਆਣਾ ਕਮੇਟੀ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਵਸੀ ਹੋਈ ਹੈ, ਉਹਦਾ ਕੋਈ ਬਿਆਨ ਇਸ ਤਰ੍ਹਾਂ ਦਾ ਤਿੱਖਾ ਨਜ਼ਰ ਨਹੀਂ ਆ ਰਿਹਾ, ਉਹਦੀ ਕੋਈ ਕਾਰਵਾਈ ਨਜ਼ਰ ਨਹੀਂ ਆ ਰਹੀ, ਕੋਈ ਮੰਗ ਨਜ਼ਰ ਨਹੀਂ ਆ ਰਹੀ। ਕੀ ਲੱਗਦਾ ਹੈ?
ਦੱਸਾਂ ਕੀ ਹੈ ਜੀ, ਦੁਰਗਿਆਣਾ ਕਮੇਟੀ ਦਾ ਜਿਹੜਾ ਕੰਮ ਆ, ਉਹ ਆਪਣੇ ਹੀ ਲੜਾਈਆਂ ਵਿੱਚ ਉਲਝੇ ਪਏ ਨੇ। ਅੱਜ ਮੇਰੀ ਭੈਣ ਲਕਸ਼ਮੀ ਕਾਂਤ ਚਾਵਲਾ ਦਾ ਇੱਕ ਬਿਆਨ ਜਾਰੀ ਹੋਇਆ 2 ਦਿਨ ਬਾਅਦ। 2 ਦਿਨ ਬਾਅਦ ਭੈਣ ਜੀ, ਚਲੋ ਕਹਿੰਦੇ ਦੇਰ ਆਏ ਦਰੁਸਤ ਆਏ, 2 ਦਿਨ ਬਾਅਦ ਉਹਨਾਂ ਨੇ ਬਿਆਨ ਜਾਰੀ ਕੀਤਾ ਕਿ ਉੱਥੇ ਕੋਈ ਗਿਆ ਨਹੀਂ। ਮੈਂ ਭੈਣ ਜੀ ਨੂੰ ਇਹ ਗੱਲ ਕਲੀਅਰ ਕਹਿਣਾ ਚਾਹੁੰਦਾ ਹਾਂ, ਭੈਣ ਜੀ, ਜਗਤ ਗੁਰੂ ਉੱਥੇ ਪਹੁੰਚਿਆ ਸੀ, ਮੌਕੇ ਤੇ ਪਹੁੰਚਿਆ ਸੀ, ਜਦ ਕਿ ਇਹ ਕੰਮ ਤੁਹਾਡਾ ਹੀ, ਦੁਰਗਿਆਣਾ ਕਮੇਟੀ ਦਾ ਹੀ, ਦੁਰਗਿਆਣਾ ਕਮੇਟੀ ਦੀ ਪ੍ਰਧਾਨ ਦਾ ਕੰਮ ਹੀ ਮੌਕੇ ਤੇ ਪਹੁੰਚਣਾ। ਆਪਾਂ ਕਿਉਂ ਨਹੀਂ ਗਏ? ਆਪਾਂ ਤੋਂ 2-3 ਕਿਲੋਮੀਟਰ ਤੇ ਸਾਰੀ ਉਹ ਫੈਕਟਰੀ ਫੜੀ ਗਈ ਆ, ਆਪਾਂ ਕਿਉਂ ਨਹੀਂ ਗਏ? ਆਪਾਂ ਪ੍ਰਧਾਨ ਜੀ, ਬਰਾਏ ਮਿਹਰਬਾਨੀ, ਤੁਹਾਡੀ ਉਮਰ ਜ਼ਿਆਦਾ ਹੋ ਗਈ ਆ, ਕਿਸੇ ਤੇ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਕਿਸੇ ਤੇ ਨਾ ਥੱਪੀ ਜਾਓ। ਇਸ ਕਰਕੇ ਪਹਿਲਾਂ ਤੁਸੀਂ ਇਸ ਚੀਜ਼ ਦਾ ਜਵਾਬ ਦਿਓ, ਤੁਸੀਂ ਕਿਉਂ ਨਹੀਂ ਉੱਥੇ ਮੌਕੇ ਤੇ ਗਏ?
ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਬਿਆਨਬਾਜ਼ੀ ਛੱਡ ਕੇ ਐਕਸ਼ਨ 'ਚ ਆਉਣਾ ਚਾਹੀਦਾ ਵਾ।
ਬਿਲਕੁਲ ਐਕਸ਼ਨ 'ਚ ਆਉਣਾ ਚਾਹੀਦਾ ਆ। ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪ੍ਰਸ਼ਾਸਨ ਤੇ ਦਬਾਅ ਬਣਾਉਣਾ ਚਾਹੀਦਾ ਆ, ਪੁਲਿਸ ਪ੍ਰਸ਼ਾਸਨ ਤੇ ਦਬਾਅ ਬਣਾਉਣਾ ਚਾਹੀਦਾ ਆ ਕਿ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਇਹ ਘਿਨਾਉਣਾ ਕੰਮ ਹੋ ਰਿਹਾ ਆ, ਗਊ ਹੱਤਿਆ ਹੋ ਰਹੀ ਆ। ਅਸੀਂ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਰਹੇ ਆ ਤੇ ਪਵਿੱਤਰ ਸ਼ਹਿਰ ਦੇ ਵਿੱਚ ਆਹ ਕੰਮ ਹੋਏਗਾ?
ਮਹਾਰਾਜ ਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਕਮੇਟੀ ਬਹੁਤ ਵੱਡੀ ਕਮੇਟੀ ਹੈ, ਹਿੰਦੂਆਂ ਵਾਸਤੇ ਮੱਕਾ ਮੰਨਿਆ ਜਾਂਦਾ। ਕੀ ਕਹਿਣਾ ਚਾਹੋਗੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ?
ਦੱਸਾਂ ਕੀ ਹੈ ਜੀ, ਦੁਰਗਿਆਣਾ ਕਮੇਟੀ ਦੀ ਆਪਣੀ ਅੰਦਰੂਨੀ ਲੜਾਈ ਨਹੀਂ ਖਤਮ ਹੋ ਰਹੀ, ਉਹਨਾਂ ਨੂੰ ਇਸ ਕੰਮ ਨਾਲ ਕੋਈ ਮਤਲਬ ਨਹੀਂ ਹੈਗਾ। ਅੱਜ ਦੁਰਗਿਆਣਾ ਕਮੇਟੀ ਵੱਲੋਂ ਇੱਕ ਪ੍ਰਧਾਨ ਵੱਲੋਂ ਬਿਆਨ ਜਾਰੀ ਹੋਇਆ ਸੀ, ਉਹਦੇ ਵਿੱਚ ਪ੍ਰਧਾਨ ਜੀ ਇਹ ਗੱਲ ਕਹਿ ਰਹੇ ਸੀ ਕਿ ਠੀਕ ਹੈ, ਪ੍ਰਧਾਨ ਜੀ ਨੇ ਬਹੁਤ ਵਧੀਆ ਬਿਆਨ ਦਿੱਤਾ ਹੈ, ਪਰ ਇਹ ਕਹਿ ਰਹੇ ਸੀ ਉੱਥੇ ਗਏ ਨਹੀਂ, ਉਹ ਨਹੀਂ ਕੀਤਾ। ਪਰ ਪ੍ਰਧਾਨ ਜੀ, ਮੈਂ ਇਹ ਦੱਸਣਾ ਚਾਹੁੰਦਾ ਆ ਕਿ ਮੈਂ ਆਪ ਖੁਦ ਉੱਥੇ ਮੌਕੇ ਤੇ ਗਿਆ ਹਾਂ, ਜਦ ਕਿ ਜਾਣਾ ਦੁਰਗਿਆਣਾ ਕਮੇਟੀ ਦਾ ਫਰਜ਼ ਬਣਦਾ ਸੀ। ਦੁਰਗਿਆਣਾ ਕਮੇਟੀ ਕਿੱਥੇ ਸੀ ਉਸ ਟਾਈਮ? ਦੁਰਗਿਆਣਾ ਕਮੇਟੀ ਦਾ 1200 ਮੈਂਬਰ ਹੈਗਾ, ਦੁਰਗਿਆਣਾ ਕਮੇਟੀ ਕਿੱਥੇ ਗਈ ਸੀ? ਉਦਾਂ ਤੁਸੀਂ ਕਹਿੰਦੇ ਆ ਕਿ ਦੁਰਗਿਆਣਾ ਕਮੇਟੀ ਧਰਮ ਦੇ ਫੈਸਲੇ ਕਰੇਗੀ, ਪਰ ਆਹ ਜਦੋਂ ਕੰਮ ਹੋਇਆ, ਇੱਕ ਫੈਕਟਰੀ ਫੜੀ ਗਈ ਆ, ਗਊ ਮਾਤਾ ਦਾ ਕਤਲ ਹੁੰਦਾ ਰਿਹਾ ਆ, ਹਜ਼ਾਰਾਂ ਦੇ ਹਿਸਾਬ ਨਾਲ ਗਊ ਮਾਤਾ ਦਾ ਕਤਲ ਹੋਇਆ, ਉਦੋਂ ਦੁਰਗਿਆਣਾ ਕਮੇਟੀ ਕਿੱਥੇ ਸੀ? ਦੁਰਗਿਆਣਾ ਕਮੇਟੀ ਮੌਕੇ ਤੇ ਕਿਉਂ ਨਹੀਂ ਗਈ? ਦੁਰਗਿਆਣਾ ਕਮੇਟੀ ਦਾ 2 ਦਿਨ ਬਾਅਦ ਬਿਆਨ ਜਾਰੀ ਹੋ ਰਿਹਾ ਹੈ। ਦੁਰਗਿਆਣਾ ਕਮੇਟੀ 2 ਦਿਨ ਕੀ ਕਰਦੀ ਰਹੀ ਆ?
ਤੇ ਬਿਲਕੁਲ ਮਹਾਰਾਜ ਜੀ, ਹੁਣ ਜਿਸ ਤਰ੍ਹਾਂ ਹੁਣ ਐਕਸ਼ਨ ਕੋਈ ਨਹੀਂ ਹੋ ਰਿਹਾ ਔਰ ਗੱਲ ਠੰਡੀ ਪੈ ਗਈ ਹੈ, ਪ੍ਰਸ਼ਾਸਨ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ, ਕੀ ਮੰਗ ਕਰਦੇ ਹੋ?
ਮੈਂ ਤੇ ਇਹੋ ਮੰਗ ਕਰਦਾ ਜੀ, ਸਭ ਤੋਂ ਪਹਿਲਾਂ ਐਸਐਚਓ ਚਾਟੀਵਿੰਡ ਸਸਪੈਂਡ ਕਰਨੀ ਚਾਹੀਦੀ ਆ। ਸਸਪੈਂਡ ਕਰਕੇ ਉਹਨੂੰ ਲਾਈਨ ਹਾਜ਼ਰ ਕਰੋ। ਉਸ ਤੋਂ ਬਾਅਦ ਘੱਟੋ ਘੱਟ ਕਿਸੇ ਐਸਪੀ ਰੈਂਕ ਨੂੰ ਇਨਕੁਆਇਰੀ ਦਿੱਤੀ ਜਾਵੇ, ਜਿਹੜਾ ਐਸਪੀ ਰੈਂਕ ਇਨਕੁਆਇਰੀ ਕਰੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੇ। ਵੈਸੇ ਤਾਂ ਐਸਐਸਪੀ ਸਾਹਿਬ ਨੂੰ ਇਨਕੁਆਇਰੀ ਆਪ ਕਰਨੀ ਚਾਹੀਦੀ ਆ, ਇਹ ਛੋਟਾ ਮਸਲਾ ਨਹੀਂ ਹੈਗਾ ਗਊ ਹੱਤਿਆ ਦਾ। ਨਾਲ ਹੀ ਮੈਂ ਦੱਸਣਾ ਚਾਹੁੰਦਾ, ਇੱਥੇ 302 ਲਾਣੀ ਚਾਹੀਦੀ ਸੀ ਐਸਐਸਪੀ ਸਾਹਿਬ ਨੂੰ ਕਿ ਉਹ ਗਊ ਹੱਤਿਆ ਹੋਈ ਆ, ਸਾਡੀ ਮਾਂ ਦੀ ਹੱਤਿਆ ਹੋਈ ਆ। ਇਸ ਕਰਕੇ ਐਸਐਸਪੀ ਸਾਹਿਬ ਨੂੰ 302 ਲਾਣੀ ਚਾਹੀਦੀ ਸੀ। ਇਹਦੀ ਇਨਕੁਆਇਰੀ ਵੀ ਐਸਐਸਪੀ ਸਾਹਿਬ ਆਪ ਕਰਨ।
ਮਹਾਰਾਜ ਜੀ, ਅਗਰ ਹੋਰ ਸੰਗਠਨਾਂ ਦੀ ਗੱਲ ਕੀਤੀ ਜਾਵੇ, ਹੋਰ ਸਮਾਜ ਦੀ ਗੱਲ ਕੀਤੀ ਜਾਵੇ, ਜਦੋਂ ਉਹ ਪਹੁੰਚਦੇ ਨੇ ਪੁਲਿਸ ਕਮਿਸ਼ਨਰ ਕੋਲ ਤੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਤੇ ਜਾਮ ਨਾ ਕਰ ਦੇਣ, ਮਾਹੌਲ ਨਾ ਖਰਾਬ ਕਰ ਦੇਣ। ਪਰ ਕੀ ਲੱਗਦਾ ਕਿ ਹਿੰਦੂਆਂ ਦਾ ਕੋਈ ਡਰ ਨਹੀਂ ਹੈ ਜਾਂ ਹਿੰਦੂ ਐਨੇ ਕੀ ਉਹਨਾਂ ਦੀ ਮਾਨਸਿਕਤਾ ਜਿਹੜੀ ਹੈ ਖਤਮ ਹੋ ਚੁੱਕੀ ਹੈ ਕਿ ਉਹ ਇਸ ਲੜਾਈ ਨੂੰ ਲੜਨਾ ਨਹੀਂ ਚਾਹੁੰਦੇ?
ਦੱਸਾਂ ਕੀ ਹੈ ਜੀ, ਹਿੰਦੂਆਂ ਦੇ ਵਿੱਚ ਇਹ ਹੈਗਾ ਕਿ ਭਗਤ ਸਿੰਘ ਜੰਮੇ, ਪਰ ਜੰਮੇ ਗਵਾਂਢੀ ਦੇ ਘਰ। ਸਰਦਾਰ ਭਗਤ ਸਿੰਘ ਜੀ ਜੰਮਣ ਤੇ ਜੰਮਣ ਗਵਾਂਢੀ ਦੇ ਘਰ। ਉਹ ਕਹਿੰਦੇ ਵੀ ਤੂੰ ਜਾ, ਮੈਂ ਕਿਉਂ ਜਾਵਾਂ, ਤੂੰ ਜਾ, ਮੈਂ ਕਿਉਂ ਜਾਵਾਂ। ਪਰ ਮੈਂ ਅੱਜ ਤੁਹਾਡੇ ਰਾਹੀਂ ਮੈਂ ਸਾਰੇ ਹਿੰਦੂਆਂ ਤੇ ਸਨਾਤਨੀਆਂ ਨੂੰ ਬੇਨਤੀ ਕਰਦਾ ਆ, ਜੇ ਆਪਾਂ ਅੱਜ ਵੀ ਨਾ ਇਕੱਠੇ ਹੋਏ ਤੇ ਕਦੋਂ ਇਕੱਠੇ ਹੋਣਾ ਆ? ਵੇਖੋ ਜੀ, ਬਾਕੀ ਸੰਸਥਾ ਦੇ ਜਿਹੜੇ ਜਾਂਦੇ ਨੇ, ਉਹ ਪ੍ਰਸ਼ਾਸਨ ਇੱਕ ਵਾਰ ਹਿੱਲ ਜਾਂਦਾ ਆ, ਪਰ ਜਦੋਂ ਹਿੰਦੂ ਸਮਾਜ ਦੀ ਗੱਲ ਆਉਂਦੀ ਹੈ, ਹਿੰਦੂ ਸਮਾਜ ਆਪਣੀ ਕੱਲਾ ਕੱਲਾ ਡਫਲੀ ਵਜਾਉਣ ਲੱਗ ਪੈਂਦਾ ਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋਵੋ। ਉਸ ਦਿਨ ਸਾਰਿਆਂ ਨੂੰ ਇਕੱਠੇ ਉੱਥੇ ਪਹੁੰਚਣਾ ਚਾਹੀਦਾ ਸੀ। ਅੱਗੋਂ ਪਿੱਛੋਂ ਆਪਾਂ ਗਊ ਮਾਤਾ ਦੀ ਗੱਲਾਂ ਕਰਦੇ ਆਂ ਤੇ ਜਦੋਂ ਗਊ ਮਾਤਾ ਨੂੰ ਲੋੜ ਪਈ ਸੀ ਤੇ ਅਸੀਂ ਸਾਰੇ ਪਿੱਠ ਦਿਖਾ ਗਏ ਆਂ। ਚੰਦ ਸਨਾਤਨੀ, ਚੰਦ ਹਿੰਦੂ ਉੱਥੇ ਪਹੁੰਚੇ ਸੀ।
ਅੰਮ੍ਰਿਤਸਰ ਦੀ ਗੱਲ ਕਰੀਏ ਤੇ ਕਿੰਨੀਆਂ ਕੁ ਵਿਸ਼ਵ ਹਿੰਦੂ ਪਰਿਸ਼ਦ ਦੀਆਂ ਸ਼ਾਖਾਵਾਂ ਨੇ, ਕਿੰਨੀਆਂ ਕੁ ਸ਼ਿਵ ਸੈਨਾ ਦੀਆਂ ਸ਼ਾਖਾਵਾਂ ਨੇ, ਕੁੱਲ ਮਿਲਾ ਕੇ ਕਿੰਨੀਆਂ ਕੁ ਹੋ ਜਾਣਗੀਆਂ?
ਵੇਖੋ ਜੀ, ਸ਼ਿਵ ਸੈਨਾ ਦੇ ਮੈਂ ਲਾਲੀ ਪ੍ਰਧਾਨ ਜੀ ਨੂੰ ਸ਼ਾਬਾਸ਼ ਦਿੰਦਾ ਆ ਕਿ ਜਿਹੜੇ ਉੱਥੇ ਸਤੀਸ਼ ਜੀ ਨਾਲ ਮੋਢਾ ਨਾਲ ਮੋਢਾ ਲਾ ਕੇ ਐਂਡ ਤੱਕ ਖਲੋਤੇ ਰਹੇ ਨੇ। ਉਹਨਾਂ ਦੇ ਸਮਰਥਕ ਵੀ ਆਏ ਨੇ, ਉਹਨਾਂ ਦੇ ਜਿਹੜੇ ਸ਼ਿਵ ਸੈਨਾ ਨਾਲ ਕੰਟੈਕਟਡ ਹੈਗੇ ਉਹ ਵੀ ਆਏ ਨੇ। ਕਈ ਸ਼ਿਵ ਸੈਨਾ ਵਾਲੇ ਆਪਣੇ ਘਰੋਂ ਘਰੀ ਬੈਠੇ ਰਹੇ ਨੇ। ਔਰ ਜਿਹੜੀ ਤੁਸੀਂ ਗੱਲ ਕੀਤੀ ਵਿਸ਼ਵ ਹਿੰਦੂ ਪਰਿਸ਼ਦ ਦੀ, ਜਿਹੜੀ ਵਿਸ਼ਵ ਹਿੰਦੂ ਪਰਿਸ਼ਦ ਦਾ ਇੱਕ ਗਊ ਰਕਸ਼ਾ ਸਮਿਤੀ ਬਣੀ ਆ, ਉਹਨਾਂ ਦਾ ਵੀ ਨਹੀਂ ਕੋਈ ਉੱਥੇ ਗਿਆ, ਜਦ ਕਿ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਉਹਨਾਂ ਨੂੰ ਦੋ ਦੋ ਗੱਡੀਆਂ ਬਣਾ ਕੇ ਦਿੱਤੀਆਂ ਆ। ਸਿਰਫ ਅਸੀਂ ਦੱਸਾਂ ਕੀ ਕਰਦੇ ਆ ਜੀ, ਜਿਹੜੀ ਕਾਗਜ਼ੀ ਪੱਤਰੀ ਸਭ ਕੁਝ ਕਰੀ ਜਾਂਦੇ ਆ, ਜਦੋਂ ਪ੍ਰੈਕਟੀਕਲ ਕਰਨਾ ਪੈਂਦਾ ਤੇ ਆਪਾਂ ਸਿਰ ਥੱਲੇ ਬਾਂਹ ਰੱਖ ਕੇ ਸੌਂ ਜਾਂਦੇ ਆ। ਪ੍ਰੈਕਟੀਕਲ ਕੁਝ ਨਹੀਂ ਕਰਨਾ ਜੀ ਅਸੀਂ, ਗੱਲਾਂ ਨਾਲ ਅਸੀਂ ਲਿਫਾਫੇ ਪਾੜੀ ਜਾਣੇ ਆ ਤੇ ਉੱਥੇ ਜਦੋਂ ਲੋੜ ਪਈ ਸੀ, ਉਦਣ ਕੋਈ ਪਹੁੰਚਿਆ ਹੀ ਨਹੀਂ ਉੱਥੇ।
ਕੀ ਲੱਗਦਾ ਕਿ ਇਹਨਾਂ ਨੇ ਜਿਹੜੀਆਂ ਸ਼ਾਖਾਵਾਂ ਬਣਾਈਆਂ ਵਾ, ਉਹ ਸਿਰਫ ਗਨਮੈਨ ਲੈਣ ਵਾਸਤੇ, ਦਿਖਾਵਾ, ਟੋਹ ਟਪਾਕਾ, ਉਹਦੇ ਵਾਸਤੇ ਕੰਮ?
ਹਾਂ, ਮੈਂ ਗਨਮੈਨ ਤਾਂ ਨਹੀਂ ਉਹਨਾਂ ਨੂੰ ਮਿਲੇ, ਗਨਮੈਨ ਨਾ ਹੀ ਉਹਨਾਂ ਨੂੰ ਮਿਲਣੇ ਆ। ਤੇ ਦੂਜੀ ਗੱਲ, ਹਾਂ, ਇਹ ਟੋਹ ਟਪੱਕੇ ਵਾਸਤੇ ਆ ਕਿ ਅਸੀਂ ਸੰਗਠਨ ਨਾਲ ਜੁੜੇ ਹੋਏ ਆ, ਪਰ ਸੰਗਠਨ, ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਹਾਂ, ਸੰਗਠਨ ਨਹੀਂ ਇਹ ਕੰਮ ਕਰਦਾ। ਸੰਗਠਨ ਗਲ 'ਚ ਗੂੜ ਦਿੰਦਾ ਹੈ ਕਿ ਤੁਸੀਂ ਕੰਮ ਕਰੋ, ਪਰ ਇਹ ਲੋਕ ਸੰਗਠਨ ਨੂੰ ਵੀ ਬੇਵਕੂਫ ਬਣਾ ਜਾਂਦੇ ਨੇ।
ਤਾਂ ਬਿਲਕੁਲ ਮਹਾਰਾਜ ਜੀ, ਵਿਚਾਰ ਕਾਫੀ ਲੰਬੇ ਹੋ ਗਏ ਨੇ ਔਰ ਮਸਲਾ ਗੰਭੀਰ ਹੈ ਔਰ ਮਸਲੇ ਗੰਭੀਰ ਤੇ ਚਰਚਾ ਨਾ ਹੋਵੇ, ਇਹ ਹੋ ਨਹੀਂ ਸਕਦਾ। ਪਰ ਹੁਣ ਇਸ ਗੰਭੀਰ ਮਸਲੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਉਹਨਾਂ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਜੋ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਦੇਖਣ ਨੂੰ ਨਾ ਮਿਲੇ।